ਕਬੀਰਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤ, ਕਿਆ ਲਾਗੈ ਮੇਰਾ। ਆਪ ਕਰੋ ਪ੍ਰਭ ਦਾਨ, ਆਪੇ ਆਪ ਲੇਹੁ। ਆਵਣ ਜਾਣਾ ਹੁਕਮ ਸਭ, ਨਿਹਚਲ ਤੁਧ ਥੇਹੁ। ਨਾਨਕ ਮੰਗੈ ਦਾਨ, ਕਰ ਕਿਰਪਾ ਨਾਮ ਦੇਹੁ। ਟੋਡੀ ਮਹਲਾ ਪੰਜਵਾਂ ਘਰ ਪਹਿਲਾ ਦੁਪਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ। ਸੰਤਨ ਅਵਰ ਨ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ। ਰਹਾਉ। ਊਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨੈ ਨਹੀਂ ਨਿਕਟਾਨੀ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨੈ ਨਹੀਂ ਨਿਕਟਾਨੀ। ਨਿਰਭਉ ਹੋਏ ਰਹੈ ਲਿਵ ਏਕੈ, ਨਾਨਕ ਹਰ ਮਨ ਮਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।